ਲੰਬੇ ਸਮੇਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਬੰਦ ਹੈਗੇ ਨੇ, ਉਹਨਾਂ ਨੂੰ ਲੈ ਕੇ ਅੱਜ Living India team ground zero ਤੇ ਪਹੁੰਚੀ ਹੈ ਤੇ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਾਂਗੇ। ਤਾਂ ਸਿੰਘ ਸਾਹਿਬ, ਲੱਗਦਾ ਕਿ ਸਿੱਖਾਂ ਦੀ ਕੁਰਬਾਨੀਆਂ ਬਹੁਤ ਆ, ਪਰ ਉਸ ਕੁਰਬਾਨੀਆਂ ਦਾ ਮੁੱਲ ਨਹੀਂ ਪੈਂਦਾ ਪਿਆ ਜੇ ਭਾਰਤ ਦੀ ਗੱਲ ਕੀਤੀ ਜਾਵੇ?
ਨਹੀਂ, ਅਸੀਂ ਕੁਰਬਾਨੀਆਂ ਦਾ ਅਸੀਂ ਮੁੱਲ ਨਹੀਂ ਮੰਗਦੇ ਹਾਂ। ਕੁਰਬਾਨੀਆਂ ਗੁਰੂ ਪਾਤਸ਼ਾਹ ਲੈਂਦਾ ਹੈ ਤੇ ਕਰਦੇ ਨੇ। ਅਸੀਂ ਤਾਂ ਆਪਣੀਆਂ ਜਿਹੜੀਆਂ ਜਾਇਜ਼ ਹੱਕੀ ਮੰਗਾਂ ਨੇ, ਉਹ ਮੰਗਦੇ ਹਾਂ ਕਿ ਸਾਡੇ ਜਿਹੜੇ ਹੱਕ ਜਿਹੜੇ ਉਹ ਸੁਰੱਖਿਅਤ ਰਹਿਣੇ ਚਾਹੀਦੇ ਨੇ, ਕਿਉਂਕਿ ਸਾਡੇ ਨਾਲ ਵਾਅਦੇ ਕੀਤੇ ਗਏ ਸੀ ਕਿ ਜਦੋਂ ਭਾਰਤ ਆਜ਼ਾਦ ਹੋਊਗਾ ਤੇ ਸਿੱਖਾਂ ਨੂੰ ਜਿਹੜਾ ਹੈ ਇੱਕ ਐਸਾ ਖਿੱਤਾ ਦਿੱਤਾ ਜਾਊਗਾ ਜਿੱਥੇ ਇਹਨਾਂ ਦੇ ਸਾਰੇ ਅਧਿਕਾਰ, ਫਰਜ਼, ਇਹਨਾਂ ਦੇ ਧਾਰਮਿਕ ਗ੍ਰੰਥ, ਇਹਨਾਂ ਦਾ ਫਲਸਫਾ, ਇਹਨਾਂ ਦੇ ਰਿਵਾਜ਼, ਇਹਨਾਂ ਦੇ ਕਲਚਰ ਸਾਰਾ ਸੁਰੱਖਿਅਤ ਰਹੂਗਾ।
ਜੀ ਹੂੰ ਹੂੰ
ਪਰ ਅੱਜ ਅਸੀਂ ਦੇਖਦੇ ਹਾਂ ਕਿ ਸਾਰੀ ਵਾਅਦਾ ਖਿਲਾਫੀ ਹੋ ਰਹੀ ਹੈ। ਨਾ ਸਾਡੇ ਧਰਮ ਗ੍ਰੰਥ ਇੱਥੇ ਸੁਰੱਖਿਅਤ ਨੇ, ਨਾ ਇੱਥੇ ਸਾਡਾ ਕਲਚਰ, ਸਾਡਾ ਸੱਭਿਆਚਾਰ, ਨਾ ਸਾਡੀ ਭਾਸ਼ਾ, ਸਾਡਾ ਕੁਝ ਵੀ ਸੁਰੱਖਿਅਤ ਨਹੀਂ ਹੈ।
ਜੀ ਹੂੰ
ਤੇ ਕਿਤੇ ਨਾ ਕਿਤੇ ਚੀਜ਼ਾਂ ਸਾਨੂੰ ਬੇਗਾਨੀ ਦਾ ਅਹਿਸਾਸ ਕਰਾ ਰਹੀਆਂ।
ਸਿੰਘ ਸਾਹਿਬ, ਲੱਗਦਾ ਕਿ ਜਿਹੜੇ ਬੰਦੀ ਸਿੰਘ ਕਹਿੰਦੇ ਨੇ ਕਿ ਅਸੀਂ ਇਹ ਕੌਮਾਂ ਸੇ ਲੜੇ, ਉਹਨਾਂ ਦੇ ਹੁਣ ਪਰਿਵਾਰ ਕਹਿ ਰਹੇ ਨੇ ਕਿ ਸਾਡੇ ਘਰਾਂ ਦੇ ਵਿੱਚ ਘਾਹ ਹੋ ਗਿਆ, ਕੋਈ ਬਾਤ ਪੁੱਛਣ ਵਾਲਾ ਨਹੀਂ ਹੈਗਾ। ਜੇ ਪੰਥ ਦੀ ਗੱਲ ਕੀਤੀ ਹੈ, ਜਿਹੜੇ ਪੰਥ ਆਪਣੇ ਆਪ ਨੂੰ ਮੰਨਦੇ ਨੇ, ਉਹਨਾਂ ਨੇ ਕਿਸੇ ਦਾ ਹਾਲ ਨਹੀਂ ਪੁੱਛਿਆ ਜਾਂ ਸਰਕਾਰਾਂ ਨੇ ਪੁੱਛਿਆ ਕਿ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ?
ਬਿਲਕੁਲ ਬਿਲਕੁਲ, ਬਹੁਤ ਜਿਹੜਾ ਜਿਵੇਂ ਹੁੰਦਾ ਨਾ ਕਿ ਹਸਪਤਾਲ ਦੇ ਵਿੱਚ ਜਿਹੜਾ ਪੇਸ਼ੈਂਟ ਹੁੰਦਾ, ਕਹਿੰਦੇ ਉਹਨੂੰ ਤਕਲੀਫ ਨਹੀਂ ਹੁੰਦੀ, ਉਹਦੇ ਪਰਿਵਾਰ ਨੂੰ ਪਿੱਛੋਂ ਦੁੱਗਣੀ ਤਕਲੀਫ ਜਿਹੜੀ ਹੈ ਉਹਦੇ ਨਾਲ ਝੱਲਣੀ ਪੈਂਦੀ ਹੈ। ਇਸੇ ਤਰ੍ਹਾਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਜਾਂ ਜਿਹੜਾ ਜੇਲ੍ਹਾਂ ਦੇ ਵਿੱਚ ਰਹੇ, ਕੋਈ ਦਸ ਸਾਲ, ਕੋਈ ਪੰਦਰਾਂ ਸਾਲ, ਕੋਈ ਵੀਹ ਸਾਲ, ਉਹਨਾਂ ਨੇ ਜਿੰਨੀਆਂ ਤਕਲੀਫਾਂ ਝੱਲੀਆਂ, ਮੈਂ ਸਮਝਦਾ ਕਿ ਉਹ ਤੋਂ ਦੁੱਗਣੀਆਂ ਉਹਨਾਂ ਦੇ ਪਰਿਵਾਰਾਂ ਨੇ ਝੱਲੀਆਂ ਨੇ। ਉਹਨਾਂ ਦੇ ਪਰਿਵਾਰਾਂ ਨੇ ਬਹੁਤ ਜ਼ਿਆਦਾ ਤਕਲੀਫਾਂ ਝੱਲੀਆਂ ਨੇ, ਪੈਸੇ ਵੀ ਖਰਚ ਕੀਤੇ ਹੈ, ਧੱਕੇ ਵੀ ਖਾਧੇ ਹੈ, ਕੋਰਟਾਂ ਤੋਂ ਜੇਲ੍ਹਾਂ, ਜੇਲ੍ਹਾਂ ਤੋਂ ਕੋਰਟਾਂ ਤੱਕ ਗਏ ਨੇ। ਤੇ ਇਹ ਵੀ ਪਰਿਵਾਰਾਂ ਦੀ ਕੁਰਬਾਨੀ ਜਿਹੜੀ ਹੈ ਕਿਤੇ ਕਿਸੇ ਪਾਸਿਓਂ ਘੱਟ ਨਹੀਂ ਹੈ ਇਹਨਾਂ ਦੀ। ਤੇ ਇਹਨਾਂ ਦੀ ਸਾਧਨਾ ਜਿਹੜੀ ਹੈ ਘੱਟੋ ਘੱਟ ਸਾਡੀਆਂ ਜਥੇਬੰਦੀਆਂ ਦਾ ਫਰਜ਼ ਹੈ, ਸਿੱਖ ਸੰਸਥਾਵਾਂ ਦਾ ਫਰਜ਼ ਹੈ।
ਸਿੱਖ
ਕਾਫੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਸ ਵੀ ਲੜੇ ਨੇ, ਬਹੁਤ ਸਾਰੇ ਬੰਦੇ ਲੜ ਵੀ ਰਹੀ ਹੈ, ਮਾਇਕ ਸਹਾਇਤਾ ਵੀ ਜਿਹੜੀ ਹੈ ਕਾਫੀ ਦਿੱਤੀ ਗਈ ਹੈ, ਦੇ ਵੀ ਰਹੀ ਹੈ।
ਜੀ ਹੂੰ
ਤਾਂ ਫਰਜ਼ ਬਣਦਾ ਸੰਸਥਾਵਾਂ ਦਾ ਕਿ ਇਸੇ ਤਰ੍ਹਾਂ ਬੰਦੀ ਸਿੰਘਾਂ ਨੂੰ ਸੰਭਾਲਣ, ਉਹਨਾਂ ਦੇ ਪਰਿਵਾਰਾਂ ਦੇ ਸਾਥ।
ਸਿੰਘ ਸਾਹਿਬ, ਇੱਕ ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਸੀ ਸਟੇਟ ਤੋਂ, ਤੁਸੀਂ ਕਿਹਾ ਸੀ ਕਿ ਸਾਡੇ ਆਪਣੇ ਹੀ ਸਾਨੂੰ ਮਾਰਦੇ ਪਏ, ਉਹ ਲੱਗਦਾ ਕਿ ਇਹ ਤਾਕਤਾਂ ਹੈਗੀਆਂ ਕੁਝ?
ਬਿਲਕੁਲ, ਹਮੇਸ਼ਾ ਹੀ ਕਹਿੰਦੇ ਹੁੰਦੇ ਆ ਕਿ ਦਰਖਤ ਨੂੰ ਕੱਟਣ ਦੇ ਵਿੱਚ ਕੁਹਾੜਾ ਨਹੀਂ, ਉਹਦਾ ਦਸਤਾ ਵੀ ਕਿਤੇ ਨਾ ਕਿਤੇ ਕਾਰਗਰ ਹੁੰਦਾ ਚੀਜ਼ ਹੁੰਦੀ ਹੈ, ਹਮੇਸ਼ਾ ਰਹੀ ਹੈ, ਦੁਨੀਆ ਦੇ ਇਤਿਹਾਸ 'ਚ ਹੀ ਹੈ, ਹਰ ਕੌਮਾਂ 'ਚ ਹੀ।
ਹੂੰ ਜੀ ਵੈਸੇ ਪਰ ਲੱਗਦਾ ਕਿ ਜਿਹੜੇ ਸੈਂਟਰ ਦੇ ਵਿੱਚ ਆਪਣੇ ਸਿੱਖ ਇਹ ਮੰਤਰੀ ਬੈਠੇ ਹੋਏ ਨੇ, ਉਹਨਾਂ ਨੇ ਕਦੀ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ। ਉਹ ਕਹਿੰਦੇ ਨੇ ਕਿ ਜਿਹੜੇ ਸਜ਼ਾਵਾਂ ਉਹ ਜਲਦੀ ਜਲਦੀ ਰਿਹਾ ਕੀਤੀ ਜਾਣ, ਇਹ ਕਿਹਾ ਜਾਂਦਾ ਵਾ, ਟਵੀਟ ਕਰਕੇ ਬੜਾ ਕੁਝ ਕਿਹਾ ਜਾਂਦਾ, ਪਰ ਗਰਾਊਂਡ ਦੇ ਉੱਪਰ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨੇ।
ਅਸਲ 'ਚ ਮੈਂ ਜਦੋਂ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾਇਆ ਸੀ, ਉਦੋਂ ਅਸੀਂ ਇੱਕ ਕੋਸ਼ਿਸ਼ ਹੀ ਕਰਨ ਲੱਗੇ ਸੀ ਕਿ ਜਿੰਨੇ ਵੀ ਸਿੱਖ ਪਾਰਲੀਮੈਂਟਰੀ ਅਸੀਂ ਜਿਹੜੇ ਹੈ, ਮੈਂ ਸਮਝਦਾ ਕਿ ਹਰ ਸਿੱਖ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਚਾਹੇ ਉਹ ਕਿਸੇ ਪਾਰਟੀ ਦੇ ਵਿੱਚ ਬੈਠਾ ਹੈ, ਚਾਹੇ ਉਹ ਕਾਂਗਰਸ 'ਚ ਬੈਠਾ ਹੈ, ਚਾਹੇ ਉਹ ਬੀਜੇਪੀ 'ਚ ਬੈਠਾ ਹੈ, ਅਕਾਲੀ ਦਲ 'ਚ ਬੈਠਾ ਹੈ ਜਾਂ ਕਿਸੇ ਹੋਰ ਆਮ ਆਦਮੀ ਪਾਰਟੀ 'ਚ ਬੈਠਾ ਹੈ, ਕਿਸੇ 'ਚ ਬੈਠਾ ਹੈ, ਤੇ ਸਿੱਖ ਹੱਕਾਂ ਦੀ ਗੱਲ ਕਰਨੀ ਚਾਹੀਦੀ।
ਜੀ ਜੀ ਹੂੰ ਪਰ ਹੁਣ ਪੰਥ ਇਹ ਸਿੱਖ ਨੂੰ ਬਚਾਇਆ ਕਿੱਦਾਂ ਜਾਵੇ, ਮਸਲਾ ਇਹ ਹੈ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਸਿੱਖ ਸ਼ਕਤੀ ਬੜੀ ਵੱਡੀ ਹੈ, ਬਾਣੀ 'ਚੋਂ ਨਿਕਲਦੀ ਹੈ, ਪਰ ਇਸ ਵਕਤ ਖੇਰੂ ਖੇਰੂ ਹੋਈ ਪਈ ਹੈ ਜਾਂ ਕਰ ਦਿੱਤੀ ਗਈ ਹੈ, ਖੇਰੂ ਖੇਰੂ ਕੁਟਲ ਨੀਤੀਆਂ ਨੇ, ਸਰਕਾਰਾਂ ਦੀਆਂ ਕੁਟਲ ਨੀਤੀਆਂ ਨੇ, ਤਾਂ ਇਹਨੂੰ ਇਕੱਠਿਆਂ ਕਰਨ ਦੀ ਜ਼ਰੂਰਤ ਹੈ। ਇਕੱਠਾ ਹੋਏਗੀ ਤਾਂ ਮਸਲਾ
ਪ੍ਰਚਾਰ ਦੀ ਕਮੀ ਘੱਟ?
ਨਹੀਂ, ਪ੍ਰਚਾਰ ਦੀ ਨਹੀਂ ਕਮੀ ਹੈ, ਪ੍ਰਚਾਰ ਬਹੁਤ ਹੋ ਰਿਹਾ ਸਿੱਖੀ ਦਾ, ਬਾਣੀ ਦਾ, ਕੀਰਤਨ ਲਾਈਵ ਚੱਲ ਰਿਹਾ, ਦੀਵਾਨ ਲੱਗ ਰਹੇ ਨੇ, ਬਾਬੇ ਵੀ ਜਿਹੜੇ ਨੇ ਉਹ ਦੀਵਾਨ ਲਾ ਕੇ ਪ੍ਰਚਾਰ ਕਰ ਰਹੇ ਨੇ, ਪ੍ਰਚਾਰਕ ਵੀ ਪ੍ਰਚਾਰ ਕਰ ਰਹੇ ਨੇ, ਕਥਾਵਾਚਕ ਵੀ ਪ੍ਰਚਾਰ ਕਰ ਰਹੇ ਨੇ। ਕਿਤੇ ਨਾ ਕਿਤੇ ਜਥੇਬੰਦਕ ਹੋਣ ਦੀ ਬਹੁਤ ਵੱਡੀ ਜ਼ਰੂਰਤ ਹੈ, ਇਕਮੁੱਠ ਹੋਣ ਦੀ।
ਸਿੰਘ ਸਿੰਘ ਸਾਹਿਬ, ਲਾਸਟ ਦਾ ਸਵਾਲ, ਕਿਸਾਨ ਬੈਠੇ ਹੋਏ ਨੇ ਵੱਖਰੇ ਵੱਖਰੇ ਬਾਰਡਰਾਂ ਉੱਪਰ, ਕਈ ਕਿਸਾਨ ਸ਼ਹੀਦ ਵੀ ਹੋਏ ਨੇ, ਜ਼ਖਮੀ ਹੋਏ ਨੇ, ਕੋਈ ਕੇਂਦਰ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਇਹੋ ਕਹਿਣਾ ਚਾਹਾਂਗਾ ਕਿ ਚਾਹੇ ਕਿਸਾਨ ਹੈ, ਚਾਹੇ ਇੱਥੇ ਪਰਿਵਾਰ ਬੈਠੇ ਹੈ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ 'ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਘੱਟੋ ਘੱਟ ਗੱਲਬਾਤ ਬੰਦ ਨਹੀਂ ਕਰਨੀ ਚਾਹੀਦੀ, ਗੱਲਬਾਤ ਜਿਹੜੀ ਹੈ ਉਹ ਸ਼ੁਰੂ ਰੱਖਣੀ ਚਾਹੀਦੀ ਹੈ। ਉਹਨਾਂ ਕਿਸਾਨਾਂ ਵਾਲੇ ਮਾਮਲੇ 'ਚ ਗੱਲਬਾਤ ਸ਼ੁਰੂ ਹੋਈ ਸੀ, ਹੁਣ ਨਹੀਂ ਗੱਲਬਾਤ ਹੋ ਰਹੀ, ਉਹ ਗੱਲ ਵੱਖਰੀ ਹੈ, ਪਰ ਇਹਨਾਂ ਨੂੰ ਪਰਿਵਾਰਾਂ ਨਾਲ ਤਾਂ ਗੱਲਬਾਤ ਸ਼ੁਰੂ ਹੀ ਨਹੀਂ ਕੀਤੀ ਗਈ ਸਰਕਾਰ ਨੇ। ਸਰਕਾਰ ਨੂੰ ਘੱਟੋ ਘੱਟ ਗੱਲਬਾਤ ਤਾਂ ਸ਼ੁਰੂ ਕਰਨੀ ਚਾਹੀਦੀ ਹੈ, ਰੋਜ਼ ਗੱਲਬਾਤ ਕਰਨੀ ਚਾਹੀਦੀ ਹੈ, ਮਸਲਾ ਹੱਲ ਹੋਣਾ ਚਾਹੀਦਾ।
ਬਿਲਕੁਲ, ਧੰਨਵਾਦ ਜੀ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਗਈ ਲਿਵਿੰਗ ਇੰਡੀਆ ਦੇ ਨਾਲ ਤੇ ਉਹਨਾਂ ਨੇ ਪੰਥਕ ਦੇ ਮਸਲੇ ਅਤੇ ਹੋਰ ਮਸਲਿਆਂ ਦੇ ਉੱਤੇ, ਪੰਜਾਬ ਦੇ ਮਸਲੇ ਉੱਤੇ ਖਾਸ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਰਕਾਰਾਂ ਹਮੇਸ਼ਾ ਹੀ ਧੱਕਾ ਕਰਦੀਆਂ ਆਈਆਂ ਨੇ ਪੰਜਾਬ ਦੇ ਨਾਲ।
ਉਹ ਛੱਡਣ ਗਿਆ। ਹਾਂਜੀ।
ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.